ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ ਤੇ ਤੀਰਥ ਵਰਲਡ ਵਿੱਚ ਤੁਹਾਡਾ ਸਵਾਗਤ ਹੈ। ਜਿੰਨੇ ਵੀ ਮਿੱਤਰ ਸੱਜਣ ਸਾਡੇ ਚੈਨਲ ਨਾਲ ਜੁੜਦੇ ਨੇ ਜਾਂ ਸਾਡੇ ਚੈਨਲ ਨਾਲ ਇਨਫੋਰਮੇਸ਼ਨਾਂ ਸਾਂਝੀਆਂ ਕਰਦੇ ਨੇ ਜਾਂ ਸਾਡੇ ਚੈਨਲ ਤੋਂ ਕੁਝ ਸਿੱਖਦੇ ਨੇ, ਤਾਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ, ਅਦਬ ਸਤਿਕਾਰ ਤੇ ਬਹੁਤ ਬਹੁਤ ਪਿਆਰ। ਤੁਸੀਂ ਬਹੁਤ ਪਿਆਰ ਦਿੰਦੇ ਹੋ, ਸਤਿਕਾਰ ਦਿੰਦੇ ਹੋ, ਜਿੰਨਾ ਵੀ ਦਿੰਦੇ ਹੋ ਓਨਾ ਹੀ ਥੋੜ੍ਹਾ। ਤੁਹਾਨੂੰ ਪਤਾ ਕਿ ਕਿਵੇਂ ਗੋਦੀ ਮੀਡੀਆ ਸਿਰਫ ਇੱਕ ਪਾਰਟੀ ਦੀ ਮੀਡੀਆ ਬਣ ਗਈ ਹੈ, ਸਿਰਫ ਬੀਜੇਪੀ ਵਾਲਿਆਂ ਦਾ ਗੁਣਗਾਨ ਕਰ ਰਹੀ ਹੈ, ਸਿਰਫ ਇੱਕੋ ਹੀ ਏਜੰਡਾ, 400 ਕੇ ਪਾਰ, 400 ਕੇ ਪਾਰ, 400 ਕੇ ਪਾਰ, ਜਾਂ ਇੱਕ ਦੂਜੇ ਨੂੰ ਭੰਡਣ ਤੋਂ ਬਿਨਾਂ ਹੋਰ ਇਹਨਾਂ ਕੋਲ ਕੋਈ ਸਾਧਨ ਨਹੀਂ, ਕੋਈ ਤਰੀਕਾ ਨਹੀਂ। ਸਿਰਫ ਇੱਕੋ ਹੀ ਪਾਰਟੀ ਨੂੰ ਭੰਡ ਰਹੇ ਨੇ, ਇਹਨਾਂ ਦਾ ਹੋਰ ਕੋਈ ਏਜੰਡਾ ਨਹੀਂ। ਅਗਰ ਕੋਈ ਹੋਰ ਆ ਜਾਵੇ ਨਾ, ਜਾਂ ਹੋਰ ਕੋਈ ਪਾਰਟੀ ਦਾ ਲੀਡਰ ਆ ਜਾਵੇ, ਉਹਨੂੰ ਇਹ ਸਵਾਲ ਪੁੱਛ-ਪੁੱਛ ਉਹਨੂੰ ਸ਼ਰਮਿੰਦਾ ਕਰਨ ਤੱਕ ਚਲੇ ਜਾਂਦੇ ਨੇ, ਪਰ ਅਗਰ ਬੀਜੇਪੀ ਤੋਂ ਸਵਾਲ ਪੁੱਛਣਾ ਹੋਵੇ ਤਾਂ ਉੱਥੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ। ਕੋਈ ਪਾਰਟੀ ਨੂੰ ਅੱਜ ਤੱਕ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਾਂ ਕਿਸੇ ਮੀਡੀਆ ਚੈਨਲ ਨੂੰ ਇੰਟਰਵਿਊ ਨਹੀਂ ਦਿੱਤੀ ਸੀ 10 ਸਾਲਾਂ ਦੇ ਵਿੱਚ। ਹੁਣ ਇੰਟਰਵਿਊਆਂ ਧੜਾ ਧੜ ਚੱਲ ਰਹੀਆਂ ਨੇ, ਸਿਰਫ ਆਪਣੀ ਪਾਰਟੀ ਦੇ ਨੁਮਾਇੰਦਿਆਂ ਨੂੰ ਇੰਟਰਵਿਊਆਂ ਦੇ ਰਹੇ ਨੇ, ਸਿਰਫ ਆਪਣੇ ਮੀਡੀਆ ਨੂੰ, ਸਿਰਫ ਆਪਣੇ ਮੀਡੀਆ ਨੂੰ। ਗੋਦੀ ਮੀਡੀਆ ਤੇ ਇੰਟਰਵਿਊ ਚੱਲ ਰਹੇ ਨੇ ਤੇ ਸਿਰਫ ਇੱਕ ਪਾਸੇ ਇੰਟਰਵਿਊ ਚੱਲ ਰਹੇ ਨੇ। ਤੇ ਇਹਨਾਂ ਨੇ ਏਜੰਡਾ ਸਿਰਫ ਇਹਨਾਂ ਕੋਲ ਹੁੰਦਾ ਹਿੰਦੂ ਮੁਸਲਮ ਦਾ ਏਜੰਡਾ, ਜਾਤ ਪਾਤ ਦਾ ਏਜੰਡਾ, ਤੇ ਇੱਕ ਇਹਨਾਂ ਕੋਲ ਨਫ਼ਰਤ ਭਰੀ ਬਿਆਨਬਾਜ਼ੀ ਤੋਂ ਬਿਨਾਂ ਹੋਰ ਕੁਛ ਨਹੀਂ। ਇੱਕ ਆ ਮੈਂ ਤੁਹਾਨੂੰ ਵੀਡੀਓ ਸੁਣਾਉਣਾ ਕਿਵੇਂ ਗੋਦੀ ਮੀਡੀਆ ਦੀ ਬੋਲੀ ਬੰਦ ਹੋਈ ਆ। ਆਹ ਦੇਖਿਓ ਜ਼ਰਾ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ।
मालिक, वो देखो, वो देखो।
सर, आप दोनों कांग्रेस बीजेपी, कांग्रेस बीजेपी कर रहे हैं, तब से आप ये बताइए कि कब पेट्रोल और डीजल का दाम कम होगा? और इसी के कारण सब सब्जी और फलों का दाम बढ़ रहा है, हम खाएंगे क्या अगर कम नहीं होगा तो?
जल्दी।
और अभी तो रुको, क्लाइमैक्स अभी बाकी है।
अच्छा, अगर आपका मन में जो सवाल सोचा है कोई पूछ चुका है तो फिर मत आइए, है ना?
अच्छा, हमको सिखा रिया है।
ताकि
सर, मैम, मैं गौरव सर से पूछना चाहूंगा, सर, आपको नहीं लगता ये आपकी सरकार की सबसे बड़ी विफलता है? अब जो आप है कांग्रेस पे भांडा फोड़ रहे हैं।
यही नहीं, अभी और सुनिए।
आप विपक्षों पे भांडा फोड़ रहे हैं, क्योंकि बात सिर्फ तेल की नहीं है सर, बात और भी चीजों की है, बात दालों की है, खाने पीने की भी है।
मुझे कैसे भी करके निकाल मेरे भाई, मैं
ਸਿਰਫ ਰਾਮ ਮੰਦਰ ਦੇ ਨਾਂ ਤੇ ਵੋਟਾਂ ਮੰਗਣੀਆਂ, ਇਹ ਕੋਈ ਮੁੱਦਾ ਨਹੀਂ ਕਿ ਰਾਮ ਮੰਦਿਰ ਤੁਸੀਂ ਆਪਦੇ ਪੈਸਿਆਂ ਦੇ ਨਹੀਂ ਬਣਾਇਆ, ਲੋਕਾਂ ਦਾ ਪੈਸਾ, ਲੋਕਾਂ ਨੇ ਪੈਸਾ ਦਿੱਤਾ, ਉਹ ਤੁਸੀਂ ਆਪਦੇ ਪੱਲਿਓਂ ਖਰਚ ਨਹੀਂ ਕੀਤਾ। ਤੇ ਉਸ ਨੂੰ ਆਪਣੀ ਪ੍ਰਾਪਰਟੀ ਦੱਸਣਾ, ਅਗਰ ਨਵੀਂ ਸੰਸਦ ਭਵਨ ਬਣਦੀ ਆ ਤਾਂ ਲੋਕਾਂ ਦੇ ਪੈਸਿਆਂ ਦੀ ਬਣੀ ਆ, ਨਾ ਕਿ ਮੋਦੀ ਦੇ ਪੈਸਿਆਂ ਦੀ ਬਣੀ ਆ। ਸੋ ਹਰੇਕ ਚੀਜ਼ ਨੂੰ ਆਪਣੀ ਸਮਝਣ ਲੱਗ ਗਏ ਲੋਕ, ਤੇ ਫਿਰ ਸਾਡੇ ਲੋਕਾਂ ਦਾ ਸੁਧਾਰ ਕੀ ਹੋਣਾ? ਨਾ ਤਾਂ ਪੜ੍ਹਾਈ ਦੀ ਗੱਲ ਕੀਤੀ ਜਾ ਰਹੀ ਆ, ਨਾ ਅਗਨੀਵੀਰ ਦੀ ਗੱਲ ਕਰੀ ਆ। ਇਹ ਉਸ ਟਾਈਮ ਇਹਨਾਂ ਨਾਅਰਾ ਦਿੱਤਾ ਸੀ ਕਿ ਅਗਨੀਵੀਰ ਬਹੁਤ ਵਧੀਆ ਪਾਲਿਸੀ ਹੈ ਜੋ ਅਸੀਂ ਲਿਆਂਦੀ ਸੀ, ਬੀਜੇਪੀ ਵਾਲੇ ਕਹਿੰਦੇ ਸੀ। ਪਰ ਹੁਣ ਕਿਉਂ ਨਹੀਂ ਅਗਨੀਵੀਰ ਕਹਿ ਰਹੇ? ਕਿਉਂਕਿ ਹੁਣ ਲੋਕਾਂ ਨੂੰ ਇਹਨਾਂ ਦਾ ਪਤਾ ਲੱਗ ਗਿਆ ਕਿ ਇਹਨਾਂ ਕੋਲ ਬੋਲਣ ਲਈ ਕੁਛ ਨਹੀਂ। ਹਿੰਦੂ, ਮੁਸਲਮ, ਪਾਕਿਸਤਾਨ ਜਾਂ ਨਫ਼ਰਤ ਭਰੀ ਬਿਆਨ ਤੋਂ ਬਿਨਾਂ ਇਹਨਾਂ ਨੂੰ ਹੋਰ ਕੁਛ ਨਹੀਂ ਆਉਂਦਾ। ਹਾਲਾਂਕਿ ਅਗਰ 10 ਸਾਲ ਦੇ ਕਾਰਜਕਾਲ ਵਿੱਚ ਤੁਸੀਂ ਕੁਛ ਕੀਤਾ ਹੁੰਦਾ, 10 ਸਾਲਾਂ ਦੇ ਵਿੱਚ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਕੰਮ ਕੀਤੇ ਹੁੰਦੇ, ਤਾਂ ਹੋ ਸਕਦਾ ਸੀ ਕਿ ਅੱਜ ਤੁਹਾਡੀ ਇਹ ਸਥਿਤੀ ਨਾ ਹੁੰਦੀ, ਤੁਹਾਨੂੰ ਰਾਮ ਮੰਦਿਰ ਦੇ ਨਾਂ ਉੱਤੇ ਵੋਟਾਂ ਮੰਗਣੀਆਂ ਪੈਂਦੀਆਂ। ਇਹ ਸਥਿਤੀ ਨਾ ਹੁੰਦੀ ਕਿ ਤੁਸੀਂ ਇਹ ਕਹਿੰਦੇ ਕਿ ਭਾਈ ਕਾਂਗਰਸ ਤੁਹਾਡਾ ਮੰਗਲ ਸੂਤਰ ਲੈ ਜੂ ਜਾਂ ਗਿਰਵੀ ਰੱਖ ਦੂ, ਜਾਂ ਫਿਰ ਤੁਹਾਡੇ ਕੋਲ ਦੋ ਮੱਝਾਂ ਨੇ, ਇੱਕ ਮੱਝ ਕਾਂਗਰਸ ਲੈ ਜੂ, ਜਾਂ ਫਿਰ ਤੁਹਾਡੇ ਕੋਲ ਦੋ ਘਰ ਨੇ, ਇੱਕ ਘਰ ਕਾਂਗਰਸ ਲੈ ਜੂ। ਪਰ ਅੱਜ ਤੱਕ ਨਾ ਇਹ ਹੋਇਆ ਤੇ ਨਾ ਹੋ ਸਕਦਾ। ਪਰ ਹਾਂ, ਤੁਹਾਡੇ ਰਾਜ ਦੇ ਵਿੱਚ ਹੋ ਸਕਦਾ। ਅਗਰ ਬੀਜੇਪੀ ਆ ਜਾਂਦੀ ਹੈ ਨਾ, ਤਾਂ ਏਜੰਡਾ ਚਲਾ ਲੈਂਦੀ ਆ, ਤਾਂ ਹੋ ਸਕਦਾ ਇਸ ਤਰ੍ਹਾਂ ਹੋ ਸਕਦਾ। ਇੱਕ ਵਾਰੀ ਆਹ ਵੀਡੀਓ ਜ਼ਰੂਰ ਦੇਖਿਓ, ਫਿਰ ਗੱਲ ਕਰਾਂਗੇ।
बेरोजगारी और महंगाई के खिलाफ बुलडोजर कब चलेगा?
हाँ, ये वाला सवाल अच्छा है। अभी
ਦੇਖੋ, ਜਦੋਂ ਬੇਰੁਜ਼ਗਾਰੀ ਦੀ ਗੱਲ ਕਰੀ ਜਾਂਦੀ ਆ, ਤਾਂ ਇਹਨਾਂ ਕੋਲ ਹੋਰ ਕੋਈ ਏਜੰਡਾ ਨਹੀਂ ਬਚਦਾ। ਜਦੋਂ ਬੇਰੁਜ਼ਗਾਰੀ ਦੀ ਗੱਲ ਆਉਂਦੀ ਆ, ਤਾਂ ਇਹ ਲੋਕਾਂ ਦੇ ਮੂੰਹ ਬੰਦ ਹੋ ਜਾਂਦੇ ਨੇ ਤੇ ਫਿਰ ਇਹ ਪਾਕਿਸਤਾਨ ਤੇ ਹਿੰਦੂ ਮੁਸਲਮ ਦੀ ਲੜਾਈ ਦੇ ਵੱਲ ਤੁਰ ਪੈਂਦੇ ਨੇ। ਜਦੋਂ ਇਹਨਾਂ ਲੋਕ ਸਵਾਲ ਕਰਦੇ ਨੇ ਕਿ ਤੁਸੀਂ ਕੀਤਾ ਕੀ, ਅੱਜ ਪੰਜਾਬ ਦੇ ਵਿੱਚ ਬੀਜੇਪੀ ਕੇ ਹਰ ਇੱਕ ਪਾਰਟੀ ਦਾ ਵਿਰੋਧ ਹੋ ਰਿਹਾ, ਕਿਉਂ ਹੋ ਰਿਹਾ? ਕਿਉਂਕਿ ਲੋਕ ਸੰਤੁਸ਼ਟ ਨਹੀਂ ਇਹਨਾਂ ਦੇ ਕੰਮਾਂ ਤੋਂ, ਲੋਕ ਇਹਨਾਂ ਦੇ ਕਾਰਜਕਾਲ ਤੋਂ ਸੰਤੁਸ਼ਟ ਨਹੀਂ। ਲੋਕਾਂ ਨੂੰ ਪਤਾ ਕਿ ਇਹਨਾਂ ਨੇ ਕੀਤਾ ਕੁਛ ਨਹੀਂ। ਲੋਕਾਂ ਨੂੰ ਇਹ ਵੀ ਪਤਾ ਕਿ ਇਹਨਾਂ ਨੇ ਝੂਠੇ ਲਾਰਿਆਂ ਤੋਂ ਬਿਨਾਂ ਹੋਰ ਇਹਨਾਂ ਕੋਲ ਰਿਹਾ ਕੁਛ ਨਹੀਂ। ਹਰ ਸਾਲ ਲੋਕ 5 ਸਾਲਾਂ ਬਾਅਦ ਬਦਲਾਅ ਲਿਆਉਂਦੇ ਨੇ, ਪਰ ਉਹ ਬਦਲਾਅ ਇਹਨਾਂ ਲੋਕਾਂ ਲਈ ਫਿਰ ਉਸੇ ਚੀਜ਼ ਤੇ, ਇੱਕ ਚੀਜ਼ ਤੇ ਆ ਕੇ ਜਾ ਖੜਦਾ ਜਿੱਥੇ ਲੋਕਾਂ ਨੂੰ ਕੁਛ ਵੀ ਨਹੀਂ ਮਿਲਦਾ। ਫਿਰ ਲੋਕ ਹੈਰਾਨ ਹਤਾਸ਼ ਹੋ ਕੇ ਫਿਰ 5 ਸਾਲਾਂ ਦੀ ਵੇਟ ਕਰਦੇ ਨੇ ਕਿ 5 ਸਾਲਾਂ ਬਾਅਦ ਫਿਰ ਵੋਟਾਂ ਆਉਣ, ਅਸੀਂ ਕਿਸੇ ਹੋਰ ਪਾਰਟੀ ਨੂੰ ਮੌਕਾ ਦਈਏ, ਪਰ ਫਿਰ ਉਹੀ ਹਾਲ ਹੋ ਜਾਂਦਾ।
कौन है ये लोग? कहाँ से आते हैं ये?
सर, यहीं से शुरुआत।
उत्तर दे दो।
अब बैठे।
देखिए, नहीं।
ਇਹ ਬਹੁਤ ਵੱਡੇ ਚੈਨਲ ਦੀ ਪੱਤਰਕਾਰ ਹੈ। ਇਹਦੀ ਜੋ ਫਾਲੋਅਰ ਲਿਸਟ ਆ, ਉਹ ਵੀ ਬਹੁਤ ਵੱਡੀ ਹੈ। ਹੁਣ ਇਹਨਾਂ ਨੂੰ ਇੱਕ ਨਾਂ ਮਿਲਿਆ, ਖਿਤਾਬ, ਨਾਂ ਕੀ, ਖਿਤਾਬ ਮਿਲਿਆ ਗੋਦੀ ਮੀਡੀਆ ਦਾ। ਉਹ ਖਿਤਾਬ ਲੋਕਾਂ ਨੇ ਇਹਨਾਂ ਨੂੰ ਦਿੱਤਾ। ਉਹ ਖਿਤਾਬ ਇਸ ਲਈ ਦਿੱਤਾ ਕਿਉਂਕਿ ਇਹ ਮੋਦੀ, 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 ਸਿਰਫ ਮੋਦੀ, ਮੋਦੀ ਹੀ ਕਰ ਰਹੇ ਨੇ। ਇਹਨਾਂ ਕੋਲ ਏਜੰਡਾ ਹੋਰ ਕੋਈ ਨਹੀਂ ਹੈਗਾ। ਤੁਸੀਂ ਉਸ ਪਾਰਟੀ ਨੂੰ ਸਪੋਰਟ ਕਰਨਾ ਚਾਹੁੰਦੇ ਹੋ ਜੋ ਤੁਹਾਡੇ ਲਈ ਵਧੀਆ ਕਰਦੀ ਹੈ, ਜਾਂ ਤੁਹਾਡੇ ਸ਼ਹਿਰਾਂ ਲਈ ਵਧੀਆ ਕਰਦੀ ਹੈ, ਜਾਂ ਪਿੰਡਾਂ ਲਈ ਵਧੀਆ ਸੋਚਦੀ ਹੈ। ਹਰ ਵਰਗ ਦੇ ਵਿੱਚ ਅਗਰ ਘਰਾਂ ਦੇ ਵਿੱਚ ਹਾਲਾਤ ਦੇਖੋ ਨਾ, ਲੋਕ ਰੋਟੀ ਖਾਣ ਤੱਕ ਮਜਬੂਰ ਨੇ ਕਿ ਅਸੀਂ ਰੋਟੀ ਲਿਆਈਏ ਕਿੱਥੋਂ। ਰੋਟੀ ਕਮਾਉਣ ਲਈ ਇੰਨੇ ਮਜਬੂਰ ਹੋ ਗਏ ਕਿ ਅਸੀਂ ਆਪਣੇ ਬੱਚਿਆਂ ਦਾ ਪਾਲਣ ਪੋਸ਼ਣ ਕਿਵੇਂ ਕਰੀਏ। ਜਿਹੜਾ ਸਿਲੰਡਰ ਕਦੇ 260 ਰੁਪਏ ਤੋਂ 300 ਜਾਂ 400 ਰੁਪਏ ਸੀ, ਅੱਜ ਉਹੀ ਸਿਲੰਡਰ ਰਾਮ ਰਾਜ ਦੇ ਵਿੱਚ 1100 ਦਾ, ਹੁਣ ਭਾਵੇਂ ਵੋਟਾਂ ਕਰਕੇ ਇਹਨਾਂ ਨੇ ਘਟਾਤਾ, 850 ਦਾ ਮਿਲ ਰਿਹਾ। ਤੇ ਇਹ ਕਹਿੰਦੇ ਸੀ ਇੱਕ ਸਬਸਿਡੀ ਤੁਹਾਡੇ ਖਾਤਿਆਂ ਵਿੱਚ ਆਊ। ਕਿਸ ਦੇ ਖਾਤਿਆਂ ਵਿੱਚ ਸਬਸਿਡੀ ਆਈ ਹੈ, ਦੱਸਿਓ ਜਰਾ। 20 ਰੁਪਈਆਂ ਤੋਂ ਜ਼ਿਆਦਾ ਹੋਰ ਕੁਝ ਤੁਹਾਡੇ ਖਾਤੇ ਵਿੱਚ ਨਹੀਂ ਆਉਂਦਾ, ਸਿਰਫ 20 ਰੁਪਈਏ ਮੁੜ ਕੇ ਆਉਂਦੇ ਨੇ। ਤਾਂ ਫਿਰ ਸਿਲੰਡਰ ਦਾ ਤੁਹਾਨੂੰ ਓਨੀ ਕੀਮਤ ਦਾ ਹੀ ਪੈ ਗਿਆ, ਤੇ ਫਿਰ ਤੁਹਾਡੇ ਕੋਲ ਸਬਸਿਡੀ ਕਿੱਥੇ ਗਈ? ਇਹ ਕਹਿੰਦੇ ਸੀ ਸਬਸਿਡੀ ਆਊ, ਕਿੱਥੇ ਆ ਸਬਸਿਡੀ? ਇਹ ਲੋਕਾਂ ਨੂੰ ਸਵਾਲ ਕਰਨਾ ਚਾਹੀਦਾ ਕਿ ਇੰਨੇ ਚਿਰਾਂ ਦੀ ਸਾਡੀ 10 ਸਾਲਾਂ ਦੀ ਸਬਸਿਡੀ ਕਿੱਥੇ ਆ? 10 ਸਾਲਾਂ ਤੋਂ ਅਸੀਂ ਸਿਲੰਡਰ 1000 ਰੁਪਈਏ, 1100, 1200 ਰੁਪਈਏ ਤੱਕ ਦਾ ਵੀ ਸਿਲੰਡਰ ਲਿਆ, ਤੇ ਉਹ ਸਾਡੇ ਪੈਸੇ ਕਿੱਥੇ ਗਏ? ਲੋਕਾਂ ਨੂੰ ਇਹ ਸਵਾਲ ਕਰਨਾ ਚਾਹੀਦਾ ਕਿ ਕਿੱਥੇ ਗਏ ਸਾਡੇ ਪੈਸੇ? ਲੋਕਾਂ ਨੂੰ ਇਹ ਸਵਾਲ ਕਰਨਾ ਚਾਹੀਦਾ ਕਿ ਉਹ ਸਾਡੇ ਮਿਹਨਤ ਦੀ ਕਮਾਈ ਕਿੱਥੇ ਆ? ਜਦੋਂ ਸਿਲੰਡਰ ਭਰਾਉਣ ਦਾ ਸਮਾਂ ਆਉਂਦਾ ਨਾ, ਲੋਕ ਆਲੇ ਦੁਆਲੇ ਦੇਖਦੇ ਨੇ ਕਿ ਕਿੱਥੋਂ ਪੈਸੇ ਲਈਏ, ਕਿ ਕਿਵੇਂ ਸਿਲੰਡਰ ਭਰਾਈਏ। ਜੋ ਸਿਲੰਡਰ 260 ਰੁਪਏ ਦਾ ਸੀ, 400 ਰੁਪਏ ਦਾ ਸੀ, ਉਹ ਸਿਲੰਡਰ ਅੱਜ 1000 ਰੁਪਏ ਨੂੰ ਮਿਲ ਰਿਹਾ। ਹੋਰ ਇਦੋਂ ਵੱਡੀ ਉਪਲਬਧੀ ਕੀ ਹੋ ਸਕਦੀ ਹੈ? ਕਿਸਾਨੀ ਅੰਦੋਲਨ ਲੱਗਿਆ, 1.5 ਸਾਲ ਇਹਨਾਂ ਦੀਆਂ ਬਰੂਹਾਂ ਤੇ ਬੈਠੇ ਰਹੇ ਕਿਸਾਨ। ਇਹਨਾਂ ਦੀ ਇੰਨੀ ਹਿੰਮਤ ਨਹੀਂ ਪਈ ਕਿ ਆ ਕੇ ਉਹਨਾਂ ਨੂੰ ਕਹਿ ਦਈਏ ਕਿ ਭਾਈ ਦੱਸੋ, ਆਓ ਅਸੀਂ ਇੱਥੇ ਬਹਿਨੇ ਹਾਂ, ਤੁਸੀਂ ਸਾਡੇ ਮਹਿਮਾਨ ਹੋ, ਤੁਸੀਂ ਸਾਡੀ ਰਾਜਧਾਨੀ ਦੇ ਵਿੱਚ ਆਏ ਹੋ, ਦੱਸੋ ਤੁਹਾਨੂੰ ਕੀ ਮੁਸ਼ਕਲ ਹੈ। ਫਿਰ ਉੱਥੇ ਬੁਲਾਉਣ ਲੱਗ ਗਏ ਆਪਦੇ ਕੋਲ। ਸਾਡੇ ਵੀ ਲੀਡਰ ਕੁਛ ਇੱਦਾਂ ਦੇ ਨਿਕਲੇ ਕਿ ਇਹਨਾਂ ਦੀਆਂ ਗੱਲਾਂ 'ਚ ਆ ਗਏ ਤੇ ਸਾਡਾ ਉਹ ਧਰਨਾ। ਇਹਨਾਂ ਨੇ ਇਹ ਗੱਲ ਸਾਡੇ ਪ੍ਰਧਾਨ ਮੰਤਰੀ ਜੀ ਕਹਿ ਕੇ ਕਿ ਹਮਾਰੀ ਤਪੱਸਿਆ ਮੇਂ ਕੋਈ ਕਮੀ ਰਹਿ ਗਈ। ਸੋ ਤਪੱਸਿਆ 'ਚ ਕਮੀ ਰਹੀ ਹੈ ਤਾਂ ਤੁਹਾਡੇ ਵਿੱਚ ਕਮੀ ਸੀ, ਤਾਂ ਤੁਸੀਂ ਇਹ ਰੂਲ ਲਾਗੂ ਕੀਤੇ। ਇੱਕ ਵੀਡੀਓ ਮੈਂ ਤੁਹਾਨੂੰ ਪਹਿਲਾਂ ਵੀ ਸ਼ੋਅ ਕੀਤੀ ਸੀ, ਜਿਹਦੇ ਵਿੱਚ ਖੁਦ ਮੰਨ ਰਹੇ ਨੇ ਕਿ ਮੇਰੀ ਪੜ੍ਹਾਈ ਬੜਾਈ ਨਹੀਂ ਹੋਈ, ਤੇ ਦੂਜੇ ਪਾਸੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਇਹਨਾਂ ਦੀ ਡਿਗਰੀਆਂ ਚੱਕ ਚੱਕ ਦਿਖਾਉਂਦੇ ਨੇ ਕਿ ਦੇਖੋ, ਇਹਨਾਂ ਨੇ BA ਕੀਤੀ ਹੋਈ ਆ, ਇਹਨਾਂ ਨੇ MA ਕੀਤੀ ਹੋਈ ਆ। ਹਾਲਾਂਕਿ ਉਹ ਰਾਈਟਿੰਗ ਉਦੋਂ ਉਦੋਂ ਹੈ ਹੀ ਨਹੀਂ ਸੀ ਜਿਸ ਰਾਈਟਿੰਗ ਦੇ ਵਿੱਚ ਇਹਨਾਂ ਦਾ ਸਰਟੀਫਿਕੇਟ ਜਾਰੀ ਕੀਤਾ ਗਿਆ। ਯੂਨੀਵਰਸਿਟੀ ਨੂੰ ਯੂਨੀਵਰਸਿਟੀ ਲਿਖਿਆ ਗਿਆ ਤੇ ਉਹ ਲਿਖਾਈ ਕਿੱਥੋਂ ਆਈ? ਕਮ ਸੇ ਕਮ ਨਕਲ ਤਾਂ ਅਕਲ ਨਾਲ ਮਾਰ ਲੈਂਦੇ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਹਾਂ, ਵਾਕਈ ਮੋਦੀ ਪੜ੍ਹਿਆ ਹੋਇਆ। ਹੁਣ ਮੋਦੀ ਕਹਿੰਦਾ ਮੈਂ ਚਾਹ ਵੇਚ ਕੇ ਇੱਥੇ ਤੱਕ ਪਹੁੰਚਿਆ, ਪਰ ਮੋਦੀ ਦੀਆਂ ਪੁਰਾਣੀਆਂ ਫੋਟੋਆਂ ਦੇਖਿਓ, ਜਿਸ ਟਾਈਮ ਤੁਹਾਡੇ ਤਨ ਦੇ ਉੱਪਰ ਧੋਤੀ ਵੀ ਨਹੀਂ ਹੋਣੀ ਨਾ, ਉਸ ਟਾਈਮ ਇਹ ਕੋਟ ਪੈਂਟ ਪਾ ਕੇ ਰਹਿੰਦਾ ਸੀ, ਵਿਦੇਸ਼ਾਂ ਦੇ ਦੌਰੇ ਕਰਦਾ ਸੀ। ਤੇ ਫਿਰ ਉਹ ਪੈਸਾ ਕਿੱਥੋਂ ਆਇਆ? ਕਿਵੇਂ ਪੈਸਾ ਕਮਾਇਆ ਇਹਨੇ? ਐਮਰਜੈਂਸੀ ਦੇ ਵਿੱਚ ਪੰਜਾਬ ਵਿੱਚ ਪੱਗ ਬੰਨ੍ਹ ਕੇ ਸਰਦਾਰ ਬਣ ਕੇ ਰਹਿੰਦਾ ਰਿਹਾ ਤੇ ਫਿਰ ਅੱਜ ਸਾਡੇ ਲੋਕਾਂ ਨੂੰ ਹੀ ਖਾਣ ਲੱਗ ਗਿਆ। 10 ਸਾਲਾਂ ਵਿੱਚ ਕੀ ਨਹੀਂ ਵੇਚਿਆ? ਰੇਲ ਵੇਚਤੀ, ਤੇਲ ਵੇਚਤਾ। ਤੇਲ ਸਾਨੂੰ ਸਿੱਧਾ ਕਿਉਂ ਨਹੀਂ ਮਿਲ ਰਿਹਾ, ਇਹ ਵੀ ਦੇਖੋ। ਮੂਹਰੇ ਤੇਲ ਦਾ ਠੇਕਾ ਅੰਬਾਨੀਆਂ ਕੋਲ ਕਿਉਂ ਆ? ਸਾਡੀ ਏਅਰਲਾਈਨ ਅਡਾਨੀਆਂ ਕੋਲ ਕਿਉਂ ਆ? ਇਹ ਗੁਜਰਾਤੀ ਲੋਕ ਜਿੰਨੇ ਵੀ ਸੀ ਨਾ, ਜਿਹੜੇ ਅੱਜ ਗੁਜਰਾਤੀਆਂ ਦੇ ਸਿਰ ਇਹਨਾਂ ਨੇ ਕਲੰਕ ਲਾਤਾ। ਉਹ ਨੀਰਵ ਮੋਦੀ ਇੰਨੇ ਕਰੋੜਾਂ ਦਾ ਘਪਲਾ ਕਰਕੇ ਭੱਜ ਗਿਆ। ਕਿਤੇ ਤੁਹਾਡੇ ਵਰਗੇ ਨੇ ਲੱਖ ਰੁਪਈਆ ਕਰਜ਼ਾ ਲਿਆ ਹੁੰਦਾ ਨਾ, ਤਾਂ ਤੁਹਾਡੇ ਘਰੇ ਲਿਆ ਕੇ ਬੈਂਕ ਵਾਲੇ ਖੜ੍ਹਾ ਦਿੰਦੇ ਨੇ ਕਿ ਭਾਈ ਕਰਜ਼ਾ ਮੋੜੋ, ਤੇ ਕਿਸਾਨ ਗਲ ਫਾਹਾ ਲੈ ਲੈਂਦਾ। ਤੇ ਜਿਹੜੇ 11,000 ਕਰੋੜ ਲੈ ਕੇ ਵਿਜੇ ਮਾਲਿਆ ਵਰਗੇ, ਨੀਰਵ ਮੋਦੀ ਵਰਗੇ ਵਿਦੇਸ਼ਾਂ 'ਚ ਭੱਜ ਗਏ, ਉਹ ਪੈਸਾ ਕਿੱਥੇ ਗਿਆ? ਅੰਬਾਨੀਆਂ ਦਾ ਇਹਨਾਂ ਨੇ ਪਤਾ ਨਹੀਂ ਕਿੰਨੇ ਕਰੋੜ ਦਾ ਕਰਜ਼ਾ, ਮੈਂ ਗਿਣਤੀ ਵੀ ਨਹੀਂ ਆਉਂਦੀ ਕਿ ਕਿੰਨੇ ਕਰੋੜ ਦਾ ਕਰਜ਼ਾ ਮਾਫ ਕੀਤਾ, ਤਾਂ ਫਿਰ ਲੋਕ ਕਿੱਥੇ ਜਾਣਗੇ? ਸੋ ਤੁਸੀਂ ਵੀਰੋ, ਇਸ ਵਾਰ ਤੁਸੀਂ ਸੋਚਣਾ ਕਿ ਤੁਸੀਂ ਜਿਹੜੀ ਵੋਟ ਪਾਉਣੀ ਆ, ਕਿਸ ਚੀਜ਼ ਲਈ ਪਾਉਣੀ ਆ? ਆਪਣੇ ਸੁਧਾਰ ਲਈ ਪਾਉਣੀ ਆ ਜਾਂ ਆਪਣੇ ਨੁਕਸਾਨ ਲਈ ਪਾਉਣੀ ਆ? ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਸਤਿ ਸ਼੍ਰੀ ਅਕਾਲ।